ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ ਸੀਗਾ, ਠੀਕ ਆ ਜੀ।
ਫਤਿਹ।
ਤੇ ਆਪਾਂ ਉਹਨਾਂ ਦੀ ਜਿਹੜਾ ਮਕਬਰਾ ਬਣਿਆ ਹੋਇਆ ਤੇ ਆ ਇਹਨਾਂ ਦਾ ਨਾਮ ਲਿਖਿਆ ਹੋਇਆ ਹੈਗਾ, ਨਵਾਬ ਸ਼ੇਰ ਮੁਹੰਮਦ ਖਾਨ। ਮੌਸਮ ਰੱਬ ਨੇ ਬਹੁਤ ਖਰਾਬ ਕਰਤਾ ਤੇ ਫਿਲਹਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਨੂੰ ਪਤਾ ਹੀ ਹੈਗਾ ਕਿ ਆਪਣੇ ਸ਼ਹੀਦੀ ਦਿਹਾੜੇ ਦੇ ਜਿਹੜੇ ਦਿਨ ਨੇਗੇ, ਉਹ ਚੱਲ ਰਹੇ ਨੇਗੇ, ਠੀਕ ਹੈ ਜੀ। ਤੇ ਉਸ ਦਿਨਾਂ ਦੇ ਵਿੱਚ ਮੈਨੂੰ ਵੀ ਐਂ ਸੀਗਾ ਵੀ ਮੈਂ ਬਾਹਰ ਨਾ ਘੁੰਮਾਂ, ਮੈਂ ਇੰਡੀਆ ਆ ਜਾਂ, ਤੇ ਮੈਂ ਵਾਪਸ ਇੰਡੀਆ ਆ ਗਿਆ, ਠੀਕ ਹੈ, ਉਸੇ ਦਿਨਾਂ ਦੇ ਵਿੱਚ। ਤੇ ਜਿਹੜੇ ਮੇਰੇ ਬਲੌਗ ਨੇਗੇ, ਉਹ ਮੈਂ ਇੱਕ ਦੋ ਦਿਨਾਂ ਬਾਅਦ ਕੰਟੀਨਿਊ ਕਰ ਦੂੰਗਾ ਉੱਥੇ ਵਾਲੇ। ਮੈਨੂੰ ਕੋਈ ਨਹੀਂ ਸੀਗਾ ਕਿ ਮੈਂ ਉਹਨਾਂ ਨੂੰ ਅਪਲੋਡ ਕਰਾਂ ਆਪਣੇ ਜਿਹੜੇ ਸ਼ਹੀਦੀ ਦਿਨ ਨੇਗੇ ਇਹਨਾਂ ਦੇ ਵਿੱਚ। ਤੇ ਹੁਣ ਮੈਂ ਜਪਜੀ ਸਾਹਿਬ ਦਾ ਪਾਠ ਕਰ ਲਿਆ, ਠੀਕ ਹੈ ਜੀ। ਤੇ ਜਿਹੜੇ ਛੋਟੇ ਸਾਹਿਬਜ਼ਾਦਿਆਂ ਦਾ ਸਾਕਾ ਸੀਗਾ, ਮੈਂ ਉਹ ਵੀ ਪੜ੍ਹ ਲਿਆ। ਤੇ ਉਹਦੇ ਵਿੱਚ ਲਿਖਿਆ ਹੋਇਆ ਸੀਗਾ ਕਿ ਜਿਹੜੇ ਮਲੇਰਕੋਟਲੇ ਦੇ ਨਵਾਬ ਖਾਨ ਨੇਗੇ, ਠੀਕ ਹੈ ਜੀ, ਉਹਨਾਂ ਨੇ ਜਿਹੜਾ ਹਾਅ ਦਾ ਨਾਅਰਾ ਮਾਰਿਆ ਸੀਗਾ ਛੋਟੇ ਸਾਹਿਬਜ਼ਾਦਿਆਂ ਦੇ ਜਦੋਂ ਦਰਬਾਰ ਦੇ ਵਿੱਚ ਸੀਗੇ, ਉਦੋਂ ਕਿਹਾ ਸੀ ਵੀ ਇਹ ਜਿਹੜੀਆਂ ਨਿੱਕੀਆਂ ਜਿੰਦਾਂ ਨੇ, ਇਹਨਾਂ ਤੇ ਜੁਰਮ ਕਰਨ ਦਾ ਕੋਈ ਫਾਇਦਾ ਨਹੀਂ। ਜੇ ਟੱਕਰ ਲੈਣੀ ਹੈ ਤਾਂ ਤੁਸੀਂ ਇਹਦੇ ਜਿਹੜੇ ਪਿਤਾ ਜੀ ਨੇ ਗੁਰੂ ਗੋਬਿੰਦ ਸਿੰਘ ਜੀ, ਵੀ ਉਹਨਾਂ ਨਾਲ ਟੱਕਰ ਲਓ, ਜੰਗ ਉਹਨਾਂ ਨਾਲ ਲੜੋ, ਇਹਨਾਂ ਤੇ ਕੋਈ ਤੁਹਾਡਾ ਹੱਕ ਨਹੀਂ ਹੈਗਾ ਜੁਰਮ ਕਰਨ ਦਾ। ਉਸੇ ਮਲੇਰਕੋਟਲੇ ਦੇ ਵਿੱਚ ਗੁਰੂ ਘਰ ਬਣਿਆ ਹੋਇਆ ਹੈਗਾ, ਹਾਅ ਦਾ ਨਾਅਰਾ ਗੁਰੂ ਘਰ। ਮੈਂ ਉੱਥੇ ਚੱਲਿਆ, ਠੀਕ ਹੈ ਜੀ। ਮੈਂ ਪਾਠ ਵੀ ਕਰ ਲਿਆ ਤੇ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਵਾਰਤਾ ਸੀ। ਅੱਜ ਵੀ ਜੋ ਆਪਾਂ ਹੈਗੇ ਆਂਗੇ, ਉਹ ਸਿਰਫ ਔਰ ਸਿਰਫ ਗੁਰੂ ਗੋਬਿੰਦ ਸਿੰਘ ਜੀ ਦੀ ਕੁਰਬਾਨੀ, ਉਹਨਾਂ ਦੇ ਬੱਚਿਆਂ ਦੀ ਕੁਰਬਾਨੀ ਤੇ ਉਹਨਾਂ ਦੀ ਪਰਿਵਾਰ ਦੀ ਕੁਰਬਾਨੀ ਕਰਕੇ ਆ। ਮੈਨੂੰ ਵੀ ਐਂ ਸੀਗਾ ਕਿ ਮੈਂ ਇੰਡੀਆ ਵਾਪਸ ਆ ਜਾਂ ਦਿਨਾਂ ਦੇ ਵਿੱਚ, ਠੀਕ ਹੈ, ਮੈਂ ਆ ਗਿਆ।
ਅੱਜ ਨਹੀਂ ਪੀਂਦੇ? ਤੂੜੀ ਕਾਹਨੂੰ ਥਕਾ ਕਰਤੀ? ਚੱਲ ਕੱਲ੍ਹ ਨੂੰ ਪੀ ਦਿਓ।
ਕੀ ਹੈ ਇਹ?
ਇਹ ਕੀ ਹੈ ਤੇਰਾ?
ਬੇਬੀ ਹੈ।
ਇਹ ਤੇਰਾ ਬੇਬੀ।
ਇਹ ਮੇਰਾ ਬੇਬੀ ਹੈਗਾ।
ਇਹਨੂੰ ਪਾ ਦਿਓ, ਇੱਥੇ ਬਿਠਾ ਦਿਓ।
ਬਿਠਾ ਦਿਓ, ਸਵਾ ਦਿਓ ਇਹਨੂੰ, ਕਹਿ ਸੋ ਜਾ।
ਤੁਸੀਂ ਕਿਹੜਾ ਸ਼ੈਂਪੂ ਲਾਇਆ? ਕਿਹਨੇ ਲੈ ਕੇ ਦਿੱਤਾ ਸ਼ੈਂਪੂ ਤੁਹਾਨੂੰ?
ਸਮੋਲ ਮਾਮੂ ਨੇ।
ਕਿਹੜੇ ਮਾਮੂ ਨੇ? GARRY ਮਾਮੂ ਨੇ।
ਮੈਨੂੰ ਸਮੋਲ ਮਾਮੂ ਕਹਿੰਦੀ ਹੈ ਇਹ।
ਕਿਹੜੇ ਮਾਮੂ?
ਚਲੋ ਚਲੋ, ਵਾਹਿਗੁਰੂ ਕਰ ਦੋ।
ਚਲੋ ਵਾਹਿਗੁਰੂ।
ਵਾਹਿਗੁਰੂ।
ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕੀ
ਫਤਿਹ।
ਇੱਕ ਓਂਕਾਰ ਸੁਣਾਓ, ਬੱਚਿਆਂ ਦੀ ਗੱਲ ਸੁਣਾਇਓ। ਦੋ ਬੱਚੇ ਸੀ ਬਾਬਾ ਜੀ।
ਸੁਣਾ ਦਿਓ।
ਉਹਨਾਂ ਨੂੰ ਕੀ ਕਰਤਾ ਸੀ?
ਉਹਨਾਂ ਨੂੰ
ਕੰਧ 'ਚ?
ਉਹਨਾਂ ਨੂੰ ਕੰਧ 'ਚ ਬੱਚੇ ਨੂੰ ਇਹ ਵੱਟੇ।
ਬੰਨ੍ਹਤਾ, ਹਾਂ।
ਫਿਰ ਇਹ
ਫਿਰ ਕੌਣ ਸੈਡ ਹੋ ਗਿਆ ਸੀ?
ਉਹਦੀ ਦਾਦੀ ਦੇ ਸੈਡ ਹੋ ਗਈ।
ਦਾਦੀ ਮਾਂ ਸੈਡ ਹੋ ਗਈ। ਫਿਰ ਉਹਨਾਂ ਨੇ ਪਾਠ ਕਰਾਇਆ। ਕੀ ਕਿਹਾ ਸੀ ਬੱਚਿਆਂ ਨੂੰ ਵੀ ਕੀ ਕਰੋ?
ਉਹਨਾਂ ਨੂੰ ਅੰਦਰ ਬੰਨ੍ਹ ਰਹੇ ਸੀ।
ਅੰਦਰ ਬੰਨ੍ਹਤਾ ਸੀ, ਫਿਰ ਉਹ ਵਾਹਿਗੁਰੂ ਵਾਹਿਗੁਰੂ ਕਰਦੇ ਸੀ।
ਦਾਦੀ ਸੈਡ ਹੋ ਗਈ, ਫਿਰ ਉਹ ਉਹਨਾਂ ਨੂੰ ਬਾਹਰ ਖੋਲ੍ਹਤਾ।
ਹਾਂ, ਫਿਰ ਬਾਹਰ ਖੋਲ੍ਹਤਾ। ਫਿਰ ਉਹਨਾਂ ਨੇ ਕੀ ਕਰਿਆ ਸੀ? ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਕਿਵੇਂ ਹੱਥ ਜੋੜ ਕੇ, ਅੱਖਾਂ ਬੰਦ ਕਰਕੇ ਕਿਵੇਂ ਕਰਦੇ ਸੀ?
ਵਾਹਿਗੁਰੂ ਵਾਹਿਗੁਰੂ। ਐ ਕਰਦੀ ਸੀ।
ਬੱਚੇ ਕੀ ਕਹਿੰਦੇ ਸੀ ਸਾਰਿਆਂ ਨੂੰ? ਬਾਲ ਨਹੀਂ ਕਟਾਉਣੇ, ਹਨਾ? ਗੁਰਦੁਆਰੇ ਜਾਣਾ ਹੈ, ਵਾਹਿਗੁਰੂ ਕਰਨਾ ਹੈ।
ਕਿਉਂ ਭੂਆ, ਕਿਵੇਂ ਲੱਗਦਾ ਪਰਨ? ਹਨਾ? ਉਹ ਪਹਿਲਾਂ ਵਾਲਾ ਪਰਨ ਹੈ, ਭਰਾ ਲੱਗਦਾ ਨਾ ਫੇਸੇ ਨਾਲ। ਉਹ ਪਹਿਲਾਂ ਵਾਲਾ ਉਹ ਥੋੜ੍ਹਾ ਜਿਹਾ ਉਹ ਸੀਗਾ, ਛੋਟਾ ਸੀ ਉਹ ਪਰਨ।
ਕੈਨੇਡਾ ਚਲਾ ਗਿਆ ਸੀਗਾ?
ਨਾ, ਕੈਨੇਡਾ ਨਹੀਂ ਗਿਆ ਸੀ ਮੈਂ।
ਹਾਂ।
ਇੱਥੇ ਹੀ ਸੀਗਾ।
ਲੈ।
ਹੋਰ? ਨਹੀਂ, ਘਰੇ ਨਹੀਂ, ਮੈਂ ਗੁਰੂ ਘਰੇ ਜਾ ਆਇਆ ਮੈਂ। ਮੈਂ ਗੁਰੂ ਘਰੇ ਚੱਲਿਆ। ਲਓ ਜੀ, ਵਾਹਿਗੁਰੂ, ਬਾਬਾ ਜੀ ਪਹੁੰਚ ਚੁੱਕੇ ਹਾਂ। ਬਾਬਾ ਜੀ Haan Da Nahra ਗੁਰਦੁਆਰਾ ਮਲੇਰਕੋਟਲਾ ਸਥਿਤ ਆਪਾਂ ਪਹੁੰਚ ਚੁੱਕੇ ਹੈਗੇ ਜੀ। ਠੀਕ ਹੈ ਜੀ, ਤੇ ਇਹ ਜਿਹੜਾ ਗੁਰੂ ਘਰ ਸਥਿਤ ਨੇਗੇ, ਇਹ ਹੈਗਾ ਜੀ, ਇਹ ਹੈਗਾ ਲੁਧਿਆਣਾ ਰੋਡ ਇੱਧਰ ਨੂੰ, ਤੇ ਹੈਗਾ ਸੰਗਰੂਰ ਰੋਡ, ਠੀਕ ਹੈ, ਉੱਥੇ ਸਥਿਤ ਹੈ ਗੁਰਦੁਆਰਾ Haan Da Nahra Malerkotla. ਤੇ ਜੀ ਅਸੀਂ ਮੱਥਾ ਟੇਕ ਲਿਆ ਗੁਰੂ ਘਰ ਦੇ ਵਿੱਚ, ਤੇ ਬਾਕੀ ਆ ਸੰਗਤ ਵੀ ਜਾ ਰਹੀ ਹੈ ਸਾਰੀ ਫਤਿਹਗੜ੍ਹ ਸਾਹਿਬ ਨੂੰ। ਠੀਕ ਹੈ ਜੀ, ਤੇ ਇਹ ਜਿਹੜਾ ਗੁਰੂ ਘਰ ਹੈ ਜੀ, ਇਹ ਬਣਿਆ ਹੋਇਆ ਨਵਾਬ ਸ਼ੇਰ ਖਾਨ ਮੁਹੰਮਦ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ ਸੀਗਾ। ਠੀਕ ਹੈ ਜੀ, ਤੇ ਆਪਾਂ ਉਹਨਾਂ ਦੀ ਜਿਹੜਾ ਮਕਬਰਾ ਬਣਿਆ ਹੋਇਆ, ਆਪਾਂ ਉਹਨਾਂ ਦੇ ਮਕਬਰੇ ਤੇ ਵੀ ਜਾਵਾਂਗੇ, ਤੇ ਜਿੱਥੇ ਉਹਨਾਂ ਦੇ ਮਕਬਰੇ ਦਾ ਨਾਮ ਹੈ ਸ਼ਾਹੀ ਮਕਬਰਾ। ਤੇ ਉਹਨਾਂ ਦੇ ਮਕਬਰੇ ਤੇ ਮੈਂ ਅੱਜ ਤੋਂ 4 ਤੋਂ 5 ਸਾਲ ਪਹਿਲਾਂ ਵੀ ਗਿਆ ਸੀਗਾ, ਜਦ ਉਹ ਮਕਬਰੇ ਨੂੰ ਮਤਲਬ ਉਹਨਾਂ ਦੀ ਬਹੁਤ ਜ਼ਿਆਦਾ ਜਿਹੜੀ ਖਸਤਾ ਹਾਲਤ ਦੇ ਵਿੱਚ ਸੀਗਾ। ਤੇ ਮਲੇਰਕੋਟਲੇ ਵਿੱਚ ਦੇਖਣ ਵਾਲੀਆਂ ਬਹੁਤ ਚੀਜ਼ਾਂ ਨੇਗੀਆਂ, ਤੇ ਜਿਨ੍ਹਾਂ ਦੀ ਹਾਲਤ ਬਹੁਤ ਹੀ ਜ਼ਿਆਦਾ ਖਸਤਾ ਹੋਈ ਹੋਈ ਹੈ, ਬਹੁਤ ਹੀ ਜ਼ਿਆਦਾ ਗੰਦੀ ਹਾਲਾਤ ਦੇ ਵਿੱਚ ਨੇਗੇ, ਜਿਵੇਂ ਕਿ ਕਿਲ੍ਹਾ ਮੁਬਾਰਕ ਹੋ ਗਿਆ, ਠੀਕ ਹੈ ਜੀ, ਤੇ ਰਾਜੇ ਦਾ ਬਾਗ ਹੋ ਗਿਆ, ਠੀਕ ਹੈ, ਤੇ ਉਹ ਵੀ ਇੱਕ ਬਹੁਤ ਵੱਡਾ ਜਿੱਥੇ ਮਤਲਬ ਫਿਲਮਾਂ ਦੀ ਸ਼ੂਟਿੰਗ ਹੁੰਦੀ ਹੈ। ਤੇ ਆਹ ਹੁਣ ਅਸੀਂ ਇੱਥੋਂ, ਆਹ ਗੁਰੂ ਘਰ ਸਾਡੇ ਪਿੱਛੇ ਰਹਿ ਗਿਆ ਤੇ ਅਸੀਂ ਚੱਲਿਆਂਗੇ। ਇਹ ਕਾਲਜ ਆ ਗਿਆ ਮਲੇਰਕੋਟਲੇ ਦਾ, ਠੀਕ ਹੈ ਜੀ, ਤੇ ਆਪਣੇ ਸਲੂਨ ਤੋਂ ਬਿਲਕੁਲ ਹੀ ਨਾਲ ਆਗਾ, 100 ਕੁ ਮੀਟਰ ਦੀ ਦਾਇਰੇ ਦੇ ਉੱਤੇ ਬਣਿਆ ਹੋਇਆ। ਲਓ ਜੀ, ਇਹ ਹੈ ਸਾਡਾ ਮਲੇਰਕੋਟਲਾ ਤੇ ਇਹ ਜਿਹੜਾ ਰੋਡ ਹੈ ਸਲੂਨ ਤੋਂ ਨਾ ਸਿੱਧਾ ਸਰਹੰਦੀ ਗੇਟ ਵੱਲ ਨੂੰ ਜਾਂਦਾ ਗਾ। ਦੇਖੀਂ ਮਾੜਾ ਰੋਕੀਂ ਉਰੇ, ਖੁੱਲ੍ਹਾ ਗਾ? ਇਹ ਲੌਕ ਕੀਤਾ ਹੋਇਆ ਯਾਰ ਇਹਨਾਂ ਨੇ। ਸ਼ੁਕਰੀਆ ਜੀ। ਤੇ ਆ ਅੰਕਲ ਜੀ ਨੇ ਚਾਬੀ ਦੇਤੀ। ਤੇ ਆਹ ਹੈਗਾ ਜੀ ਸ਼ਾਹੀ ਮਕਬਰਾ, ਤੁਸੀਂ ਇਹਦੀ ਖਸਤਾ ਹਾਲਤ ਦੇਖ ਸਕਦੇ ਹੋ। ਸ਼ੇਰ ਖਾਨ ਮੁਹੰਮਦ ਨਵਾਬ ਮਲੇਰਕੋਟਲਾ, ਜਿਨ੍ਹਾਂ ਨੇ ਹਾਅ ਦਾ ਨਾਅਰਾ ਮਾਰਿਆ ਸੀਗਾ। ਆਹ ਦੇਖੋ ਤੁਸੀਂ ਹਾਲਾਤ। ਆ ਲੈ ਖੋਲ੍ਹੀਂ ਇਹਨੂੰ ਮਾੜਾ ਜਿਹਾ। ਆ ਅੰਕਲ ਜੀ ਕੋਲ ਚਾਬੀ ਸੀਗੀ ਇਹਦੀ। ਤੇ ਇੱਧਰ ਹੈਗਾ ਜੀ ਸਰਹੰਦੀ ਗੇਟ, ਤੇ ਆ ਇੱਧਰ ਉਹ ਸਲੂਨ ਤੋਂ ਪਿੱਪਲੀ ਵਾਲਾ ਪੈਟਰੋਲ ਪੰਪ ਹੈ, ਉਹ ਵਾਲਾ ਰੋਡ ਹੈ ਇਹ, ਠੀਕ ਹੈ। ਠਾਲ ਦੇ ਮਾੜਾ ਜਿਹਾ, ਉੱਤੇ ਨੂੰ ਚੱਕ ਕੇ ਖੋਲ੍ਹ, ਉੱਤੇ ਨੂੰ ਚੱਕ ਕੇ, ਥੱਲੇ ਲੱਗਿਆ ਹੋਇਆ। ਜਿੰਦਾ ਵੀ ਵਿੱਚ ਹੀ ਬੰਦ ਕਰ ਦੇ।
ਆ ਗਿਆ ਜੀ ਸ਼ਾਹੀ ਮਕਬਰਾ।
ਵਾਹ
ਉਹ ਲਿਖਿਆ ਜੀ ਨਵਾਬ ਸ਼ੇਰ ਮੁਹੰਮਦ ਖਾਨ, ਇਹ ਲਿਖਿਆ ਹੋਇਆ ਨੇ 1672 ਤੋਂ 1700।
ਜੀ। 1712 ਤੱਕ ਇਹਨਾਂ ਦਾ ਟਾਈਮ ਰਿਹਾ, ਰਿਆਸਤ ਇਹਨਾਂ ਦੀ ਸੀ।
ਠੀਕ ਹੈ ਜੀ, ਠੀਕ ਹੈ। ਤੇ ਉਹਨਾਂ ਦਾ ਮਕਬਰਾ ਇਹ,
ਹਾਂਜੀ।
ਤੇ ਆ ਬਾਕੀ ਸਾਰਾ ਉਹਨਾਂ ਦਾ ਪਰਿਵਾਰ ਹੈ ਜੀ ਇਹ
ਪਰਿਵਾਰ ਉਹਨਾਂ ਦੀ, ਸਾਰੇ ਪਰਿਵਾਰ ਦੇ ਲੋਕ ਨੇ ਉਰੇ ਇਸ।
ਉਰੇ।
ਹਾਂ,
ਠੀਕ ਹੈ, ਠੀਕ ਹੈ। ਤੇ ਇਹਦੀ ਜਿਹੜੀ ਸੰਭਾਲ ਆ ਫਿਰ ਉਹ ਕਿਹਨੂੰ ਦਿੱਤੀ ਹੋਈ ਹੈਗੀ?
ਇਹ ਪੰਜਾਬ ਸਰਕਾਰ ਦੀ ਹੈ, ਪੰਜਾਬ ਕੋਈ।
ਪੰਜਾਬ ਸਰਕਾਰ ਦੀ। ਅੱਛਾ, ਜਿਹੜਾ ਇਹਨਾਂ ਦਾ ਮਕਬਰਾ ਸੀਗਾ ਜਾਂ ਇਹਨਾਂ ਦੀ ਉਹ ਸੀਗੀ, ਤੇ ਇਹਦੇ ਉੱਤੇ ਵੀ ਆਹ ਚੀਜ਼ ਬਣੀ ਨਾ ਹੋਵੇ।
ਹਾਂ, ਉਹ ਆਪਸ਼ਨ ਕੋਈ ਮਕਬਰਾ ਨਹੀਂ ਬਣਿਆ ਹੋਇਆ।
ਅੱਛਾ, ਵੀ ਮੈਨੂੰ ਇਦਾਂ ਹੀ ਉਹ ਕਰ ਦਿਓ ਤੁਸੀਂ, ਵੀ ਧੁੱਪ ਛਾਂ ਲੱਗਦੀ ਰਹੇ ਇਹਨਾਂ ਨੂੰ।
ਹਾਂ,
ਯਾਰ ਚੱਪਲਾਂ ਨਹੀਂ ਲੈ ਕੇ ਜਾ ਸਕਦੇ ਬਈ, ਕੱਢਣੀਆਂ ਪੈਣਗੀਆਂ, ਪਤਾ ਕੱਢੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹਿਸਟਰੀ ਜਾਂ ਕੁਛ ਵੀ ਇੱਥੇ ਨਹੀਂ ਦਿੱਤਾ ਹੋਇਆ। ਤੇ ਉਹਨਾਂ ਦਾ ਜਿਹੜਾ ਸਾਰਾ ਪਰਿਵਾਰ ਹੈ, ਟੋਟਲੀ ਜਿੰਨਾ ਪਰਿਵਾਰ ਹੈ, ਉਹ ਸਾਰਾ ਇੱਥੇ ਹੀ ਦਫਨ ਹੋਇਆ ਹੋਇਆ। ਤੇ ਆ ਇਹਨਾਂ ਦਾ ਨਾਮ ਲਿਖਿਆ ਹੋਇਆ ਹੈਗਾ ਨਵਾਬ ਸ਼ੇਰ ਮੁਹੰਮਦ ਖਾਨ, 1672 ਤੋਂ 1712 AD ਦੇ ਵਿੱਚ। ਇਹ ਬਾਕੀ ਉਰਦੂ ਦੇ ਵਿੱਚ ਲਿਖਿਆ ਹੋਇਆ, ਉਰਦੂ 'ਚ ਨੇਮ ਲਿਖਿਆ ਹੋਇਆ ਉਹਨਾਂ ਦਾ ਇਸ ਤਰੀਕੇ ਨਾਲ। ਤੇ ਆ ਉਹਨਾਂ ਦੀ ਜਨਮ ਤੇ ਜਿਹੜੇ ਇਹ ਇਹਨਾਂ ਦੀ ਜੀਵਨ ਦੀ ਜਿਹੜੀ ਸਮਾਪਤੀ ਹੋਈ ਹੈ ਉਹਦੀ ਤਰੀਕ ਲਿਖੀ ਹੋਈ ਹੈਗੀ।
ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ।
ਮੌਸਮ ਰੱਬ ਨੇ ਬਹੁਤ ਖਰਾਬ ਕਰਤਾ ਤੇ ਫਿਲਹਾਲ ਲੱਗੇ ਹੋਏ ਆ ਤੇ ਲਗਭਗ ਬਾਹਲਾ ਜ਼ਿਆਦਾ ਬਾਹਲਾ ਮੌਸਮ ਬਹੁਤ ਖਰਾਬ ਹੋ ਗਿਆ। ਰੱਬ ਵੀ ਕਹਿੰਦਾ ਵੀ ਹਜੇ ਦੇਖ ਲਾ ਸਿਮਰਨ ਆ ਗਿਆ ਫਿਰ ਮੀਂਹ ਹਨਾ, ਬਾਹਲਾ ਕੰਮ ਖਰਾਬ ਕਰਤਾ ਯਾਰ। ਸਾਡੇ ਸੇਵਾਦਾਰ ਯੋਧੇ ਆ ਦੇ ਹੁਣ ਆਪ ਛਕ ਰਹੇ ਨੇ, ਆਪ ਛਕ ਰਹੇ ਨਾ ਹੁਣ। ਔਰ ਚਾਹ ਤੇ ਬ੍ਰੈਡ, ਸੇਵਾਦਾਰ ਯੋਧੇ। ਨਿੱਕੀਆਂ ਜਿੰਦਾਂ ਵੱਡੇ ਸਾਕੇ। ਤੇ ਲਗਭਗ ਹਟ ਜੇ ਗਿਆ, ਥੋੜੀ ਥੋੜੀ ਕਿਣਮਿਣ ਜੀ ਹੋਣ ਲੱਗੀ। ਉੱਤਰ ਦਾ ਖਾਸ ਆਇਆ ਸੀ ਉਦੋਂ ਮੀਂਹ ਪਹਿਲਾਂ। ਅਜੇ ਕਿੰਨਾ ਕੁ ਰਹਿ ਗਿਆ? ਘਟ ਗਿਆ ਹਨਾ ਮੀਂਹ? ਨਹੀਂ ਕਿੱਥੇ ਐ ਨਹੀਂ ਹਜੇ ਲਾਉਂਦੇ, ਇਹ ਮੀਂਹ ਨੇ ਹਟ ਜਾਣਾ, ਇਹਨੇ ਬਾਹਲਾ ਟਾਈਮ ਰਹਿਣਾ ਨਹੀਂ। ਹੋਰ ਸਾਡੇ ਸੇਲੇ ਹਲਵਾਈ ਜੀ ਕੀ ਟੈਂਟ ਦੂਜਾ ਲਵਾ ਲੈਂਦੇ। ਪਹਿਲਾਂ ਲੱਗਦਾ ਨਹੀਂ ਸੀ ਵੀ ਇੰਨਾ ਮੀਂਹ ਆਊਗਾ, ਮੀਂਹ ਬਹੁਤ ਆ ਗਿਆ, ਬਾਹਲਾ ਹੈਵੀ ਮੀਂਹ ਆਇਆ ਹਨਾ।
ਤਰਪਾਲ ਪਾ ਲੈਂਦੇ ਉੱਪਰ ਹਨਾ।
ਤਰਪਾਲ ਨਾਲ ਵੀ ਨਹੀਂ ਹਟਣਾ ਸੀਗਾ, ਟੈਂਟ ਦੂਜਾ ਲਾਉਣਾ ਚਾਹੀਦਾ ਸੀ ਆਪਾਂ ਨੂੰ, ਵਾਟਰਪ੍ਰੂਫ ਟੈਂਟ ਹੁੰਦਾ ਜਿਹੜਾ।
ਲਓ ਜੀ, ਥੋੜ੍ਹਾ ਜਿਹਾ ਪ੍ਰੋਸੈਸ ਦੁਬਾਰੇ ਸ਼ੁਰੂ ਕੀਤਾ, ਲੱਗੇ ਹੋਏ ਨੇ ਕੱਢਣ, ਪਰ ਉਹ ਮੀਂਹ ਹਟਿਆ ਨਹੀਂ ਹੈਗਾ, ਹੈਗੀ ਆ ਹਜੇ ਕਿਣਮਿਣ ਕਿਣਮਿਣ ਜੀ। ਆਹ ਇੱਕ ਤਾਂ ਟੈਂਟ ਬਾਹਲਾ ਚੋਈ ਜਾਂਦਾ ਸਾਡਾ, ਇਹਦੇ ਕਰਕੇ। ਬਾਕੀ ਤਿਆਰ ਕਰਕੇ ਰੱਖ ਲੈਂਦੇ ਆ, ਉਦੋਂ ਬਾਅਦ ਦੇਖਾਂਗੇ ਫਿਰ। ਅਸੀਂ ਆਏ ਸੀ ਜੀ ਟੈਂਟ ਪਤਾ ਕਰਨ, ਜਿਹੜਾ ਟੈਂਟ ਮਤਲਬ ਵਾਟਰਪਰੂਫ ਹੋਵੇ, ਤਾਂ ਸਾਨੂੰ ਉਹ ਵੀ ਨਹੀਂ ਮਿਲਿਆ ਹੈਗਾ। ਹੁਣ ਅਸੀਂ ਵਾਪਸ ਚੱਲਦੇ ਹਾਂ, ਉਹੀ ਜਿਹੜੀ ਤਰਪਾਲ ਜਿਹੀ ਪਾਈ ਹੋਈ ਆ, ਤਰਪਾਲ ਜਿਹੀ ਨਾਲੇ ਦੇਖਦੇ ਹਾਂ ਸਾਰ ਕੇ ਵੀ ਉਹਦੇ ਨਾਲ ਹੀ ਗੱਲ ਬਣ ਜੇ। ਮੀਂਹ ਪੂਰਾ ਇਮਤਿਹਾਨ ਲੈ ਰਿਹਾ ਹਨਾ ਦਿਲਪ੍ਰੀਤ ਓਏ, ਪੂਰਾ ਐਂ ਕਹਿ ਰਿਹਾ ਵੀ ਤੁਸੀਂ ਕਿਵੇਂ ਲੰਗਰ ਲਾ ਲਓਗੇ, ਪਰ ਕਾਹਨੂੰ ਐ ਜੁਝਾਰੂ ਨੇ ਸਾਡੇ ਬੰਦੇ ਸਾਰੇ, ਚੱਕ ਦੇਣਗੇ ਕੰਮ ਨੂੰ। ਪਹੁੰਚ ਗਏ, ਪਾਣੀ ਵੀ ਬਹੁਤ ਖੜ ਗਿਆ। ਇੰਨਾ ਮੀਂਹ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ ਕਿ ਸਾਹਿਬਜ਼ਾਦਿਆਂ ਦੇ ਦਿਨ ਦੇ ਅੱਜ ਦੇ ਦਿਨ ਮਤਲਬ ਇੰਨਾ ਮੀਂਹ ਪਿਆ ਹੋਵੇ। ਕਣੀਆਂ ਹੀ ਤਾਂ ਪੈ ਜਾਂਦੀਆਂ ਨੇਗੀਆਂ, ਉਹ ਤਾਂ ਦੇਖੇ ਨੇ, ਪਰ ਇੰਨਾ ਮੀਂਹ ਨਹੀਂ ਕਦੇ ਦੇਖਿਆ ਸੀਗਾ ਵੀ ਇੰਨਾ ਮੀਂਹ ਪਊਗਾ। ਉਹ ਤਰਪਾਲ ਜਿਹੀ ਤਾਂ ਅਸੀਂ ਲਾ ਲਈ ਤੀ ਐਂ ਉੱਤੇ ਜੇ ਕਰਕੇ।
ਜਾਂਦਾ ਏ ਰਹਿੰਦੀ ਦੁਨੀਆ ਤੱਕ ਕੌਮ ਵਿੱਚ ਰਹੂ ਜਿਨ੍ਹਾਂ ਦਾ ਆਦਰ ਜੀ। ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਧੰਨ ਬਾਬਾ ਜ਼ੋਰਾਵਰ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਦੁਬਾਰੇ ਰੱਬ ਨੇ ਫੇਰ ਮੀਂਹ ਪਾਤਾ ਜੀ, ਫੇਰ ਆ ਗਿਆ ਮੀਂਹ, ਆ ਫੇਰ ਅਸੀਂ ਢੱਕ ਲਈ। ਤੇ ਦੇਖੋ ਹੁਣ ਕੀ ਬਣਦਾ ਗਾ, ਛੇਤੀ ਛੇਤੀ ਹਟ ਜਾ ਬਾਬਾ। ਆ ਜਿਹੜੇ ਦੋ ਚਾਰ ਕੁ ਰਹਿ ਗਏ ਬਸ ਉਹੀ ਪਾਉਣ ਲੱਗੇ ਹੋਏ ਆ। ਉਹ ਜੀ ਦੁਬਾਰੇ ਸ਼ੁਰੂ ਕਰਤਾ ਤੇ ਮਾੜੀ ਮੋਟੀ ਜਿਹੀ ਕਣੀ ਪੈ ਰਹੀਆਂ ਨੇਗੀਆਂ, ਪਰ ਫੇਰ ਵੀ ਕੰਮ ਚੱਲੀ ਜਾ ਰਿਹਾ ਹੈਗਾ। ਬਾਹਲਾ ਜ਼ਿਆਦੇ ਓਏ, ਬੱਦਲ ਬਹੁਤ ਆ ਗਿਆ ਹੈ, ਕਾਲੀ ਘਾਟ ਆ ਗਈ ਨਾ। ਚੱਕੀਏ ਇਹਨੂੰ, ਤਾਰ ਲਾ ਦੇ ਤਾਰ। ਗੱਲ ਸੁਣ ਜੀ, ਇਹਨੂੰ ਆਪਾਂ ਅੰਦਰ ਜਾ ਕੇ ਰੱਖ ਲਈਏ ਹੁਣ।
ਇੱਥੇ ਹੀ ਕਰ। ਭੱਠੀ ਨੂੰ ਗਰਮ ਆ ਜਾਏ, ਰੁਕ ਜਾਓ।
ਹਾਂ, ਅੱਛਾ,
ਰੱਖੀ ਤਾਂ ਜਾਊ, ਰੱਖਣ ਨੂੰ ਤਾਂ ਕੀ ਹੈ।
ਜਿਹੜੀ ਚਾਹ ਵੀ ਚੱਕਣੀ ਹੈ ਯਾਰ, ਚਾਹ ਉਹ ਚ ਪਈ ਆ। ਆਹ ਪਾਣੀ ਆ ਜਮਾ। ਓ ਹੋ ਹੋ ਰੱਬਾ ਮੇਰਿਆ ਬਾਈ, ਰੱਬ ਦਾ ਨਾ ਪੁੱਛ ਨਾ ਤੂੰ, ਆ ਤੀਜੀ ਵਾਰੀ ਹੋ ਗਈ ਆਹ। ਓਹੋ, ਸੇਵਾ ਤਾਂ ਸਾਡੀਆਂ ਆਂਟੀਆਂ ਨੇਗੀਆਂ ਭਾਈ, ਦੇਖ ਲੈ ਹੈਂ ਬੱਟ ਦੇਖ ਲੈ, ਸਾਰੀ ਸਾਫ ਸਫਾਈ ਕਰ ਵੀ ਦਿੱਤੀ ਹੈ, ਕਰਤਾ ਖਿੱਚਦਾ ਵੀ ਇਹਨਾਂ ਨੇ ਕੰਮ ਪੂਰਾ।
ਆ ਦੁੱਧ ਵਾਲੀ ਕੇਨੀ ਫੜਾ।
ਆ ਸਮਾਨ ਇੱਧਰ ਰੱਖਦਾ ਜਿਹੜਾ ਬਚਿਆ ਹੋਇਆ ਮਾੜਾ ਮੋਟਾ, ਕੱਚਤਾ ਚੱਕਤਾ ਬਈ, ਇਹ ਨੇ ਅਸਲੀ। ਲੈ ਵੈਸੇ ਤਾਂ ਪੈੜਾਂ ਕਰੀ ਜਾਂਦੇ ਆਂਟੀ ਦੁਬਾਰੇ।
ਕਰਤੀ ਸਮਾਪਤੀ?
ਹਾਂਜੀ ਹਾਂਜੀ ਹਾਂਜੀ
ਚਲੋ ਜੀ, ਵਾਹਿਗੁਰੂ ਦੀ ਕਿਰਪਾ ਨਾਲ ਸਮਾਪਤੀ ਹੋ ਗਈ, ਪਰ ਮੀਂਹ ਨੇ ਬੱਸ ਕਰਾ ਦੀ ਸਾਡੀ, ਹਨਾ। ਚੱਲ ਕੋਈ ਗੱਲ ਨਹੀਂ, ਹੁਣ ਵੀ ਆਉਂਦੇ ਜਾਂਦੇ ਨੂੰ ਪਿਆ ਰਹੇ ਹਾਂ ਰਾਹੀ ਨੂੰ।
ਹਾਂਜੀ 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 ਹਾਂਜੀ।
ਆਉਂਦੇ ਜਾਂਦੇ ਰਾਹੀ ਨੂੰ ਪਿਆ ਰਹੇ ਹੈਗੇ ਚਾਹ ਵੀ, ਤੇ ਬਾਕੀ ਜਿਹੜਾ ਸਮਾਨ ਹੈਗਾ, ਸਮਾਨ ਅਸੀਂ ਛੱਡਣ ਚੱਲੇ ਆਂਗੇ, ਜਿਹੜਾ ਲਗਭਗ ਅਸੀਂ ਚੱਕ ਲਿਆ। ਤੇ ਇੱਕ ਮਿੰਟ, ਪਾਣੀ ਬਹੁਤ ਖੜਾ ਗਾ। ਤੇ ਬਾਬਾ ਜੀ, ਮਿਲਦੇ ਆਂ ਇਹ ਇੱਕ ਹੋਰ ਨਵੇਂ ਬਲੌਗ 'ਚ, ਇੱਕ ਹੋਰ ਨਵੇਂ ਦਿਨ ਦੇ ਵਿੱਚ।